ਭੈਣਾ ਕਦੋਂ ਦਾ ਡੀਕੀ ਜਾਂਦੇ ਵੀ ਚਾਹ ਲੈ ਕੇ ਆ ਜਾ, ਆ ਜਾ, ਮੇਰੇ ਹਾਲੇ ਤਾਂ ਉਹੀ। ਓਏ ਇਹਦਾ ਜਵਾਕ ਜਿਹਾ ਕਾਹਨੂੰ ਕੰਮ ਦਾ ਇਹ, ਉਹਦਾ ਜਿਹੜਾ ਬੰਨ ਕੇ ਚੱਲ ਪਏ, ਉਹ ਆਪ ਤਾਂ ਵਧੀਆ ਤੇ ਜਵਾਕ ਜਿਹਾ ਹੈ ਨਹੀਂ ਇੰਨਾ, ਪਰ ਖੇਡਣ ਖੂਡਣ ਚ ਵੱਧ ਧਿਆਨ ਰੱਖਦਾ ਐ ਵੀ ਖੇਤ ਖੂਤ ਕੰਮ ਉਹਦਾ ਪਿਓ ਤਾਂ ਇਹਨਾਂ ਹਾਲੇ ਤੱਕ ਨਹੀਂ ਆਉਣਾ।
ਜਵਾਕ ਦਾ ਵੀ ਹੈ।
ਆ ਆ ਗਿਆ ਓਏ, ਆ ਗਿਆ ਚਾਹ ਲੈ ਕੇ।
ਆ ਗਿਆ ਉਹ ਪਾਣਾ।
ਆ ਫੜੋ ਯਾਰ ਚਾਹ, ਚਾਹ ਨੇ ਸਿਆਪਾ ਪਾਇਆ।
ਭਾਣ ਦਾ ਟਾਈਮ ਹੈ ਕੋਈ ਚਾਹ ਦਾ ਯਾਰ, ਤੈਨੂੰ ਕਦੋਂ ਦੇ ਡੀਕੀ ਜਾਂਦੇ ਇੱਥੇ ਮਰੀ ਜਾਂਦੇ ਆ ਤੂੰ ਤਾਂ।
ਪੀਣੀ ਆ ਪੀ ਲੋ, ਮੈਂ ਗਰਾਊਂਡ ਜਾਣਾ, ਖੇਡਣ ਜਾਣਾ ਮੈਂ, ਫੜੋ ਚਾਹ ਫੜ ਫੜ ਲੈ।
ਉਹ ਗਰਾਊਂਡ ਜਾਣਾ ਭਰਾਵਾ ਤੂੰ ਚਾਹ ਕੀ ਨਾਲੇ ਚਾਹ ਬਾਹਲੀ ਲੈ ਆ ਭੈਣਾ, ਇੰਨੀ ਚਾਹ ਪੀਤਾ ਦੇਖਦੀ
ਚਾਹ ਚਾਹ ਲੈ
ਉਹ
ਇਹਦਾ ਬਾਹਲੀ ਵੱਡੀ ਕੈਨੀ ਆ ਭਰਾਵਾ, ਇਹ ਤਾਂ ਤਾਂ ਇੱਥੇ ਖਰਾਬ ਹੋ ਜੂ ਪਈ ਪਈ।
ਬਾਹਲੀ ਲੈ ਆ। ਪਈ ਪਈ ਖਰਾਬ ਹੋ ਜੂ, ਲੈ ਜਾ ਇਹਨੂੰ।
ਉਹ ਜਿੰਨੀ ਕੁ ਹੈਗੀ ਸੀ ਬਣਵਾਤੀ, ਪੀਣੀ ਆ ਪੀ ਲੋ।
ਬਣਵਾਤੀ ਇਹ ਕੋਈ ਚਾਹ, ਇਹ ਤਾਂ ਮੈਂ ਇਕੱਲੇ ਹੀ ਪੀ ਜੂ, ਤੂੰ ਵੱਧ ਪੀ ਜਾਂਦਾ ਫੁੱਟਣੀ ਮੈਂ ਯਾਰ ਦੱਸ ਲੈ।
ਚੱਲ ਭੈਣਾ, ਮੈਂ ਕਿੱਧਰ ਜਾਊਂਗਾ?
ਗੱਲਾਂ ਕਰਦੇ ਹੋ ਤੁਸੀਂ ਘਰੇ ਭੈਣ ਚਾਹ ਪੀ ਦੇ, ਗੱਲਾਂ ਕਰੀ ਜਾਂਦੇ ਹੋ। ਤੁਹਾਨੂੰ ਹੁਣ ਨਾ ਮਾਊਂਟੇਨ ਡਿਊ ਕਰਾ ਦਾਂ ਮੈਂ।
ਉਹ ਯਾਰ ਭਰਾਵਾ ਕੰਮ ਕਰਦੇ ਆ, ਤੈਂ ਕਿਹੜਾ ਡੱਕਾ ਤੋੜਨਾ ਮੇਰਾ ਇਹ
ਬੱਟਾਂ ਕੱਢਤੀਆਂ ਸਾਰੀਆਂ,
ਹੈ ਬਈ।
ਬੱਟਾਂ ਕੱਢਤੀਆਂ।
ਹਾਂ ਹਾਂ, ਉਹ ਘੜ ਆਈ ਸੀਗੇ ਸਾਰੀਆਂ ਬੱਟਾਂ ਉਹ
ਉਹ ਕਿਵੇਂ ਅੱਧੀ ਛੱਡੀ ਪਈ ਆ ਵਿੱਚ ਮੋਟਰ ਵਾਲੀ।
ਘੜਦੇ ਆ ਉਹ ਵੀ ਭੈਣ ਵਾਲੇ ਟਾਈਮ ਤਾਂ ਦੇਖ ਕਿੰਨਾ ਪਿਆ ਸੀ, ਕਿਹੜਾ ਘਰੇ ਵਾਗੇ ਘੜਾਂਗੇ ਸਾਰੀ।
ਉਹ ਗੱਲਾਂ ਕਹੀਆਂ ਕਰਦੇ ਹੋ ਤੁਸੀਂ। ਮੈਂ ਤੇ ਮੇਰਾ ਪਿਓ ਲੱਗੇ ਹੁੰਦਾ ਨਾ, ਅਸੀਂ ਜਿੰਨੇ ਕਿੱਲੇ ਸੀ ਸਾਰੇ ਬੱਟਾਂ ਕੱਢ ਦਿੰਦੇ।
ਉਹ ਦੇਖ ਲੈ ਬਾਈ, ਤੇਰਾ ਪਿਓ ਨਾਲ ਤੂੰ ਕਿੰਨਾ ਕੁ ਕਰਾਉਣਾ ਚਾਹ ਤਾਂ ਭੈਣ ਤਿੰਨ ਘੰਟੇ ਬਾਅਦ ਲੈ ਕੇ ਆਇਆ ਤੂੰ ਕੀ ਆ।
ਉਹ
ਅਸੀਂ ਤਾਂ ਚਾਹ ਡੀਕੀ ਜਾਂਦੇ ਤੇਰੀ ਕਦੋਂ ਦੇ ਵੀ ਕਦੋਂ ਆਵੇ ਉਹ।
ਤੁਸੀਂ ਛੱਡੋ ਬਸ, ਉਹਨੂੰ ਮੈਂ ਲੱਗਾ ਹੁੰਦਾ ਬਸ, ਤੇ ਗੱਲਾਂ ਛੱਡੋ ਇਹ ਤਾਂ।
ਨਾਲੇ ਨਾ ਖਾਣ ਪੀਣ ਤੋਂ ਕਦੇ ਵੀ ਕੋਈ ਵੀ ਗਰੀਬ ਬੰਦਾ ਖੇਤ ਕੰਮ ਕਰਦਾ, ਅਸੀਂ ਆਪ ਦੀ ਗੱਲ ਨਹੀਂ ਕਰਦੇ, ਕੋਈ ਵੀ ਗਰੀਬ ਬੰਦਾ ਕੰਮ ਕਰਦਾ ਕੋਈ ਚੌਲਾਂ ਵੇਲੇ ਕਣਕ ਵੇਲੇ ਖਾਣ ਪੀਣ ਤੋਂ ਨਹੀਂ ਪਿੱਛੇ ਹਟੀਦਾ।